ਭਾਈ ਨਰੈਣ ਸਿੰਘ ਚੌੜੇ ਦੀ ਪੱਗ ਲਾਹੀ ਏ, ਇਹ ਇਕੱਲੀ ਭਾਈ ਨਰੈਣ ਸਿੰਘ ਚੌੜੇ ਦੀ ਪੱਗ ਨਹੀਂ, ਉਹਨੇ ਖਾਲਸਾ ਪੰਥ ਦੀ ਪੱਗ ਨੂੰ ਜਿਹੜਾ ਹੱਥ ਆ ਉਹ ਪਾਇਆ ਆ।
ਹੋਵੇ ਸ਼੍ਰੋਮਣੀ ਅਕਾਲੀ ਦਲ ਦਾ ਯੂਥ ਪ੍ਰਧਾਨ ਤੇ ਪੱਗ ਦੀ ਕਦਰ ਨਾ ਹੋਵੇ, ਅਸੀਂ ਇਹਨੂੰ ਪ੍ਰਵਾਸੀ ਤੇ ਕਹਿ ਹੀ ਨਹੀਂ ਸਕਦੇ, ਉਹ ਕਿਹੜਾ ਬਾਹਰੋਂ ਆਇਆ।
ਇਹੋ ਜਿਹੇ ਬੰਦੇ ਅਕਾਲੀ ਦਲ ਚੋਂ ਬਾਹਰ ਕੱਢੇ ਜਾਣ। ਜੇ ਉਹ ਵੀ ਨਹੀਂ ਹੁੰਦਾ ਤੇ ਕੱਲ ਤੋਂ ਬਾਅਦ ਪਰਸੋਂ ਤੋਂ ਪੰਥ ਦਾ ਸੂਰਜ ਚੜ੍ਹੇਗਾ ਤੇ ਪੰਥ ਆਪਣਾ ਫੈਸਲਾ ਆਪ ਕਰ ਲੇਗਾ।
ਤੇ ਉਹਦਾ ਹਸ਼ਰ ਕੀ ਹੋਣਾ ਆ ਇਹ ਉਹ ਬੰਦਾ ਚੰਗੀ ਤਰ੍ਹਾਂ ਜਾਣਦਾ ਹੋਏਗਾ। ਹੁਣ ਹਿੰਮਤ ਆ ਤੇ ਭਾਈ ਨਰੈਣ ਸਿੰਘ ਚੌੜਾ ਫਿਰ ਆਮ ਹੀ ਸਟੇਜਾਂ ਦੇ ਉੱਤੇ ਆਉਂਦੇ ਸੀ, ਜਨਤਕ ਤੌਰ ਦੇ ਉੱਤੇ ਵਿਚਰਦੇ ਸੀ, ਤੇ ਫਿਰ ਉਦੋਂ ਭਾਈ ਨਰੈਣ ਸਿੰਘ ਚੌੜੇ ਨੂੰ ਜਿਹੜਾ ਆ ਉਹ ਵੰਗਾਰਦਾ। ਜਦੋਂ ਸ਼ੇਰ ਪਿੰਜਰੇ ਦੇ ਵਿੱਚ ਬੰਦ ਸੀ ਤਾਂ ਉਦੋਂ ਇਸ ਬੰਦੇ ਨੇ ਜਿਹੜੀ ਭੈੜੀ ਹਰਕਤ ਕੀਤੀ ਆ, ਪਰ ਖਾਲਸਾ ਪੰਥ ਇਹਦਾ ਜਿਹੜਾ ਜਵਾਬ ਆ ਇਹਨੂੰ ਜ਼ਰੂਰ ਦੇਵੇਗਾ। ਕੋਈ ਨਾ ਕੋਈ ਜਿਹੜਾ ਸਿੱਖ ਨੌਜਵਾਨ ਆ ਉਹ ਆਪਣੀ ਪੰਥਕ ਜ਼ਿੰਮੇਵਾਰੀ ਜਿਹੜੀ ਜ਼ਰੂਰ ਆ ਉਹ ਨਿਭਾ ਲਵੇਗਾ। ਇਹਨਾਂ ਨੇ ਕਿਸੇ ਸਮੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਕੱਥੂ ਨੰਗਲ ਵਿੱਚ ਪੱਗ ਉਹ ਵੀ ਲਾਹੀ ਸੀ, ਤੇ ਜਦੋਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਸੰਘਰਸ਼ ਚੱਲ ਰਿਹਾ ਸੀ ਉਦੋਂ ਵੀ ਸਤਿਕਾਰ ਕਮੇਟੀ ਵਾਲੇ ਗੁਰਸਿੱਖਾਂ ਦੀਆਂ ਪੱਗਾਂ ਉਤਾਰੀਆਂ ਇਹਨਾਂ ਸ਼੍ਰੋਮਣੀ ਕਮੇਟੀ ਦੇ ਲੱਠ ਮਾਰਾਂ ਨੇ, ਗੁੰਡਿਆਂ ਨੇ, ਟਾਸਕ ਫੋਰਸ ਨੇ, ਇਹਨਾਂ ਦੇ ਅਧਿਕਾਰੀਆਂ ਨੇ, ਬਾਦਲ ਦਲ ਵਾਲਿਆਂ ਨੇ। ਭਾਈ ਨਰਾਇਣ ਸਿੰਘ ਚੌੜਾ ਕਦੋਂ ਕੁ ਤੱਕ ਕਿਤੇ ਜੇਲ੍ਹ 'ਤੇ ਰਹਿਣਗੇ? ਅੱਜ ਜਾਂ ਕੱਲ੍ਹ ਜਾਂ ਪਰਸੋਂ ਵਾਪਸ ਆ ਹੀ ਜਾਣਗੇ, ਤੇ ਉਹਦੇ ਵਾਰਸ ਜਿਉਂਦੇ ਆ, ਉਹਨਾਂ ਨੂੰ ਕਰਨ ਵਾਲੇ ਵੀ ਜਿਹੜੇ ਜਿਉਂਦੇ ਆ। ਤੇ ਇਹ ਬੰਦੇ ਨੇ ਜਿਹੜੀ ਪੱਗ ਲਾਹੀ ਏ ਇਹ ਬਿਲਕੁਲ ਵੀ ਜਿਹੜੀ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਜਿੰਨੀ ਕਿ ਇਹਦੀ ਉਮਰ ਹੈ ਜਸਪ੍ਰੀਤ ਸਿੰਘ ਰਾਣੇ ਦੀ, ਤੋ ਇਹਦੇ ਹਿਸਾਬ ਨਾਲ ਤਾਂ ਇਹ ਜਾਂ ਤਾਂ ਇਹ ਫਿਰ ਜਾਣਦਾ ਨਹੀਂ ਉਹਨਾਂ ਦੇ ਖਾੜਕੂ ਸੰਘਰਸ਼ ਬਾਰੇ। ਇਹ ਜਿਹੜੀ ਕੌਮ ਦੀ ਪੱਗ ਹੈ ਇਹਨੂੰ ਆਪਣੇ ਸਿਰ ਤੇ ਰੱਖਿਆ ਸੀ, ਬਚਾਇਆ ਸੀ, ਉਦੋਂ ਤਾਂ ਮੇਰੇ ਖਿਆਲ ਇਹਦੇ ਜੰਮਣ ਦੇ ਚਰਚੇ ਵੀ ਨਹੀਂ ਹੋਣੇ ਜਾਂ ਜੰਮਿਆ ਵੀ ਨਹੀਂ ਹੋਣਾ। ਤੋ ਇਹ ਬੰਦੇ ਨੇ ਜਿਹਨੇ ਕੰਮ ਕੀਤਾ, ਚਮਚੀ ਦੀ ਵੀ ਹੱਦ ਹੁੰਦੀ ਹੈ, ਇੰਨੀ ਵੱਡੀ ਚਮਚੀ ਵੀ ਇਹਦੇ ਨਾਲ ਕੀ ਹੋਏਗਾ, ਇਹਨੂੰ ਕਿਹੜੀ ਪਠਾਨਕੋਟ ਦੀ ਐਮਐਲਏ ਦੀ ਟਿਕਟ ਮਿਲ ਜਾਣੀ।
ਤੇ ਇਹ ਬੰਦਾ ਭਾਵੇਂ ਪਤਾਲ ਦੇ ਵਿੱਚ ਜਾ ਕੇ ਲੁਕ ਜਾਵੇ, ਕਿਉਂਕਿ ਪਹਿਲਾਂ ਵੀ ਸਿੱਖਾਂ ਦੇ ਬੜੇ ਬੜੇ ਦੁਸ਼ਮਣ ਲੁਕੇ ਸੀ, ਪਰ ਉਹ ਸਿੱਖਾਂ ਦੇ ਹੱਥੋਂ ਜਿਹੜਾ ਆ ਉਹ ਬਚ ਨਹੀਂ ਸਕੇ। ਪਰ ਇਹ ਜਿਹੜੀ ਮਰਜ਼ੀ ਖੁੱਡ ਦੇ ਵਿੱਚ ਵੜ ਜਾਵੇ, ਸਿੱਖ ਪੰਥ ਇਹਨੂੰ ਕਦੇ ਵੀ ਜਿਹੜਾ ਮਾਫ ਆ ਉਹ ਨਹੀਂ ਕਰੇਗਾ। ਇਹ ਕੱਲ੍ਹ ਦਾ ਜੰਮਿਆ, ਜਿਹਨੂੰ ਕਹਿੰਦੇ ਨਾ ਕੱਲ੍ਹ ਦੀ ਜੰਮੀ ਭੂਤਨੀ ਸਿਵਿਆਂ ਦੇ ਵਿੱਚ ਅੱਧ। ਸੁਖਬੀਰ ਸਿੰਘ ਬਾਦਲ ਦੇ ਜਿਹੜੇ ਗੁਨਾਹ ਸੀ, ਪਾਪ ਸੀ, ਉਹ ਬਹੁਤ ਵੱਡੇ ਆ।
ਜੀ ਜੀ
ਤੇ ਜੇ ਉਹ ਸਮਝੇ ਨਾ ਕਿ ਭਾਂਡੇ ਮਾਂਜ ਕੇ ਤੇ ਜਾਂ ਮਾਮੂਲੀ ਜਿਹੀ ਤਨਖਾਹ ਲਗਾ ਕੇ ਉਹ ਬਰੀ ਹੋ ਜਾਵੇਗਾ, ਤੇ ਏਦਾਂ ਨਹੀਂ ਹੋਣਾ।
ਜੀ
ਜੋ ਭਾਈ ਨਰਾਇਣ ਸਿੰਘ ਚੌੜਾ ਨੇ ਉਹਦੇ ਉੱਤੇ ਹਮਲਾ ਕੀਤਾ, ਇਹ ਖਾਲਸਾ ਪੰਥ ਦੇ ਰੋਹ ਦਾ ਹੀ ਪ੍ਰਗਟਾਵਾ ਸੀ। ਜਿਸ ਤਰੀਕੇ ਦੇ ਨਾਲ ਸੁਖਬੀਰ ਬਾਦਲ ਨੇ ਆਪਣੇ ਗੁਨਾਹ ਕਬੂਲੇ ਆ ਨਾ, ਇਹਨੂੰ ਉਦਾਂ ਹੀ ਮਸੰਦਾਂ ਦੇ ਵਾਂਗ ਸਾੜ ਦੇਣਾ ਚਾਹੀਦਾ ਸੀ, ਜਿਵੇਂ ਕਲਗੀਧਰ ਪਾਤਸ਼ਾਹ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਿਹੜੇ ਮਸੰਦ ਆ ਉਹ ਸਾੜੇ ਸੀ।
ਦੱਸਿਆ ਕਿ ਨਾਰਾਇਣ ਸਿੰਘ ਚੌੜਾ ਜਿਹੜਾ ਇਹ ਤੇ I S I the agent ਹੈ, ਪਾਕਿਸਤਾਨ ਲਈ ਕੰਮ ਕਰਦਾ, ਏਜੰਸੀਆਂ ਲਈ ਕੰਮ ਕਰਦਾ।
ਪੰਥ ਦੇ ਚੜ੍ਹਦੀ ਕਲਾ ਦੇ ਲਈ ਜਿਹੜਾ ਸੁਖਬੀਰ ਸਿੰਘ ਬਾਦਲ ਉੱਤੇ ਜਿਹੜਾ ਹਮਲਾ ਆ ਉਹ ਕੀਤਾ, ਨਾ ਤਾਂ ਇਹ ਹਮਲਾ ਕਿਸੇ ਪਾਕਿਸਤਾਨ ਦੀ ਏਜੰਸੀ ਨੇ ਕਰਾਇਆ, ਨਾ ਹੀ ਹਿੰਦੁਸਤਾਨ ਦੀ ਏਜੰਸੀ ਨੇ ਕਰਾਇਆ। ਇਹ ਤੇ ਗੁਰੂ ਨੇ ਜਿਹੜਾ ਹਮਲਾ ਆ ਉਹ ਕਰਵਾਇਆ ਆ। ਪਰ ਸੁਖਬੀਰ ਸਿੰਘ ਬਾਦਲ ਤਾਂ ਕਰਕੇ ਬਚ ਗਿਆ ਕਿਉਂਕਿ ਗੁਰੂ ਨੇ ਉਹਨੂੰ ਗੋਲੀ ਨਾਲ ਨਹੀਂ ਮਰਨ ਦੇਣਾ, ਉਹਨੇ ਰੜਕ ਰੜਕ ਕੇ ਮਰਨਾ ਆ। ਜਦੋਂ ਕਾਨੂੰਨ ਵੀ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਨਾ ਦੇਵੇ, ਦੁਨਿਆਵੀ ਅਦਾਲਤਾਂ ਵੀ ਸਜ਼ਾ ਨਾ ਦੇਣ ਤੇ ਧਾਰਮਿਕ ਅਦਾਲਤ ਵੀ ਸਜ਼ਾ ਨਾ ਦੇਵੇ, ਫਿਰ ਸਿੱਖ ਕਿੱਧਰ ਨੂੰ ਜਾਣ? ਫਿਰ ਸਿੱਖਾਂ ਦੇ ਕੋਲ ਹੋਰ ਕੋਈ ਰਾਹ ਹੀ ਨਹੀਂ ਬਚਿਆ ਸੀ। ਚੌੜੇ ਨੇ ਕਾਰਜ ਕੀਤਾ, ਇਹ ਗੁਰੂ ਗੋਬਿੰਦ ਸਿੰਘ ਦੀ ਅਦਾਲਤ ਦਾ ਹੀ ਜਿਹੜਾ ਆ ਉਹ ਫੈਸਲਾ ਸੀ, ਪਰ ਗੁਰੂ ਸਾਹਿਬ ਨੇ ਇਹਨੂੰ ਹਾਲੇ ਹੋਰ ਵੀ ਜਿਹੜਾ ਰੜਕ ਰੜਕ ਕੇ ਜਿਹੜਾ ਆ ਉਹ ਮਾਰਨਾ ਆ।
ਅਣਖ, ਗੈਰਤ, ਮਰਦਾਨਗੀ, ਜਿੰਦਾ ਦਿਲੀ ਦੀ ਨਿਸ਼ਾਨੀ ਹੈ ਪੱਗ। ਇਹ ਪੱਗ ਕਿਤੇ ਹਰ ਇੱਕ ਨੂੰ ਨਸੀਬ ਨਹੀਂ ਹੁੰਦੀ ਔਰ ਇਹ ਜਿਹੜੀ ਸਿੱਖੀ ਦੇ ਵਿੱਚ ਪੱਗ ਦਾ ਜ਼ਿਕਰ ਕਰੀਏ ਤਾਂ ਇਹ ਸਿਰ ਦੇ ਕੇ ਹੀ ਪੱਗਾਂ ਜਿਹੜੀਆਂ ਇਹ ਨਸੀਬ ਹੋਈਆਂ ਨੇ। ਪੱਗ ਨੂੰ ਜੇਕਰ ਕਿਤੇ ਹੱਥ ਕੋਈ ਪਾ ਲਵੇ ਤਾਂ ਜਿਹੜੇ ਗੈਰਤਮੰਦ ਲੋਕ ਨੇ ਕਿੱਦਾਂ ਗੋਟੀ ਲਾਹ ਦਿੰਦੇ ਨੇ ਜਾਂ ਫਿਰ ਧੌਣ ਹੀ ਲਾਹ ਦਿੰਦੇ ਨੇ। ਵੇਖਿਆ ਹੋਣਾ ਕਈ ਵਾਰੀ ਮਾਮਲੇ ਸਿਰਫ ਪੱਗ ਨੂੰ ਹੱਥ ਲਾਉਣ ਤੇ ਹੀ ਇੰਨੇ ਵਿਗੜ ਜਾਂਦੇ ਨੇ ਕਿ ਮਾਮਲਾ ਜਾਨ ਦੇਣ ਤੱਕ ਜਾਂ ਜਾਨ ਲੈਣ ਤੱਕ ਵੀ ਆ ਜਾਂਦਾ। ਮੈਂ ਜ਼ਿਕਰ ਕਿਉਂ ਕਰ ਰਿਹਾ, ਪੱਗ ਕਿਉਂ ਬਾਰ-ਬਾਰ ਜ਼ਿਕਰ ਕਰ ਰਿਹਾ? ਕਿਉਂਕਿ ਇਹ ਜ਼ਿਕਰ ਕਰਨਾ ਇਸ ਕਰਕੇ ਜ਼ਰੂਰੀ ਹੈ ਕਿ ਘਟਨਾ ਕੱਲ੍ਹ ਦੀ ਹੈ। ਜਿਸ ਸਮੇਂ ਅਸੀਂ ਦੇਖਿਆ ਕਿ ਗੋਲੀ ਚੱਲਦੀ ਹੈ ਸੁਖਬੀਰ ਸਿੰਘ ਬਾਦਲ ਦੇ ਉੱਪਰ, ਨਰਾਇਣ ਸਿੰਘ ਚੌੜੇ ਨੂੰ ਪੰਜਾਬ ਪੁਲਿਸ ਆਪਣੀ ਕਸਟਡੀ 'ਚ ਲੈ ਲੈਂਦੀ ਹੈ। ਜਿਵੇਂ ਹੀ ਉਹਨਾਂ ਨੂੰ ਲੈ ਕੇ ਉਹ ਜਾ ਰਹੀ ਹੁੰਦੀ ਹੈ ਤਾਂ ਇੱਕ ਨੌਜਵਾਨ ਕਸਟਡੀ ਦੇ ਵਿੱਚ ਨਰਾਇਣ ਸਿੰਘ ਚੌੜੇ ਨੇ ਉਹਨਾਂ ਦੇ ਪਿੱਛੇ ਜਾਂਦਾ ਔਰ ਹੱਥ ਮਾਰਦਾ, ਸੱਜੇ ਪਾਸੇ ਦਾ ਹੱਥ ਆਉਂਦਾ, ਉਹ ਜਾ ਕੇ ਉਹਦੀ ਪੱਗ ਤੇ ਪੈਂਦਾ। ਆਓ ਭਾਈ ਨਰਾਇਣ ਸਿੰਘ ਚੌੜੇ ਦੀ ਪੱਗ ਹੈ ਜਿਹੜੀ ਉਹ ਉਤਾਰ ਲਈ ਜਾਂਦੀ ਹੈ। ਉਸ ਮੌਕੇ ਉਹ ਗੰਦੀ ਸ਼ਬਦਾਵਲੀ ਵੀ ਵਰਤਦਾ। ਤੁਸੀਂ ਜਦੋਂ ਆਡੀਓ ਸੁਣੋਗੇ ਤੇ ਹੈਰਾਨ ਹੋ ਜਾਓਗੇ, ਉਹਦੇ ਵਿੱਚ ਉਹਨੇ ਸ਼ਬਦ ਵੀ ਵਰਤੇ ਜਿਹਨੂੰ ਅਸੀਂ ਗਾਲ ਕਹਿ ਦਿੰਦੇ ਹਾਂ, ਗੰਦੀ ਸ਼ਬਦਾਵਲੀ ਵੀ ਵਰਤੀ ਗਈ, ਪੱਗ ਲਾਹ ਕੇ ਲੈ ਗਏ। ਤਾਂ ਦਲ ਖਾਲਸਾ ਵੱਲੋਂ ਵੀ ਅੱਜ ਦਾ ਸਮਾਂ ਦਿੱਤਾ ਗਿਆ। ਕੱਲ੍ਹ ਬਹੁਤ ਵੱਡੀ ਮੀਟਿੰਗ ਦੇ ਵਿੱਚ ਸਟੇਜ ਤੋਂ ਹੀ ਸਮਾਂ ਦੇ ਦਿੱਤਾ ਗਿਆ ਸੀ ਔਰ ਕੱਲ੍ਹ ਪੰਥਕ ਰਵਾਇਤਾਂ ਦੇ ਮੁਤਾਬਕ ਜੇਕਰ ਉਹਨੇ ਅੱਜ ਆਪਣੀ ਸ਼ਾਮ ਤੱਕ ਗਲਤੀ ਨਹੀਂ ਮੰਨਦਾ, ਜਿਸ ਨੇ ਵੀ ਇਹ ਗਲਤੀ ਕਰ ਲਈ ਹੈ, ਤਾਂ ਫਿਰ ਉਹਦੇ ਨਾਲ ਕੀ ਹਸ਼ਰ ਹੋਏਗਾ ਇਹ ਤਾਂ ਹੁਣ ਸਮਾਂ ਦੱਸੇਗਾ। ਪਰ ਧਮਕੀ ਕੱਲ੍ਹ ਦੀ ਜਿਹੜੀ ਹੈ, ਧਮਕੀ ਭਰੇ ਲਹਿਜ਼ੇ ਦੇ ਨਾਲ ਸਟੇਜ ਦੇ ਉੱਤੋਂ ਅਨਾਉਂਸਮੈਂਟ ਹੋ ਚੁੱਕੀ ਸੀ। ਸੋ ਇਸੇ ਉੱਪਰ ਹੀ ਚਰਚਾ ਕਰਨ ਲਈ ਸਾਡੇ ਨਾਲ ਨੇ ਭਾਈ ਰਣਜੀਤ ਸਿੰਘ ਜੀ, ਪ੍ਰਧਾਨ ਫੈਡਰੇਸ਼ਨ ਪਿੰਡਰਾਂ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਹੈ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ। ਜਿਵੇਂ ਤੁਸੀਂ ਦੇਖਿਆ ਕਿ ਕੱਲ੍ਹ ਹਮਲਾ ਹੁੰਦਾ, ਹਮਲਾ ਹੋਇਆ ਤਾਂ ਕਾਨੂੰਨ ਨੇ ਆਪਣੇ ਸ਼ਿਕੰਜੇ ਦੇ ਵਿੱਚ ਲੈ ਲਿਆ। ਉਹਦੇ ਦੌਰਾਨ ਹੀ ਉਹਨਾਂ ਦੇ ਸਿਰ ਤੋਂ ਇੱਕ ਨੌਜਵਾਨ ਦਾ ਹੱਥ ਆਉਂਦਾ ਔਰ ਉਹ ਪੱਗ ਉਤਾਰ ਕੇ ਲੈ ਜਾਂਦਾ ਔਰ ਦੱਸਿਆ ਇਹ ਜਾ ਰਿਹਾ ਹੈ ਕਿ ਇਹ ਜਿਹੜਾ ਨੌਜਵਾਨ ਹੈ ਉਹਦਾ ਨਾਂ ਜਸਪ੍ਰੀਤ ਸਿੰਘ ਰਾਣਾ ਹੈ। ਖੂਬ ਵਾਇਰਲ ਹੋ ਰਹੀ ਹੈ ਉਹਦੀ ਪੋਸਟ, ਉਹਦੀ ਤਸਵੀਰ, ਔਰ ਪਠਾਨਕੋਟ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਉਹਨੂੰ ਯੂਥ ਪ੍ਰਧਾਨ ਵੀ ਕਿਹਾ ਜਾ ਰਿਹਾ। ਹੋਵੇ ਸ਼੍ਰੋਮਣੀ ਅਕਾਲੀ ਦਲ ਦਾ ਯੂਥ ਪ੍ਰਧਾਨ ਤੇ ਪੱਗ ਦੀ ਕਦਰ ਨਾ ਹੋਵੇ, ਅਸੀਂ ਉਹਨੂੰ ਪ੍ਰਵਾਸੀ ਤੇ ਕਹਿ ਹੀ ਨਹੀਂ ਸਕਦੇ, ਉਹ ਕਿਹੜਾ ਬਾਹਰੋਂ ਆਇਆ। ਜੇਕਰ ਉਹ ਇੱਥੋਂ ਦਾ ਜੰਮਪਲ ਹੈ ਤਾਂ ਉਹਨੂੰ ਪੱਗ ਦੀ ਕਦਰ ਤਾਂ ਹੋਣੀ ਚਾਹੀਦੀ ਸੀ। ਸੋ ਇਹ ਕੱਲ੍ਹ ਵਾਲੀ ਘਟਨਾ ਨੂੰ ਤੁਸੀਂ ਕਿਵੇਂ ਲੈ ਰਹੇ ਹੋ?
ਦੇਖੋ, ਭਾਈ ਨਰੈਣ ਸਿੰਘ ਚੌੜਾ ਉਹ ਜੁਝਾਰੂ ਬਿਰਤੀ ਵਾਲੇ ਇੱਕ ਗੁਰਸਿੱਖ ਜੁਝਾਰੂ ਸਨ ਤੇ ਜਿਸ ਤਰੀਕੇ ਦੇ ਨਾਲ ਇੱਕ ਅਕਾਲੀ ਅਖਵਾਉਂਦੇ ਉਹ ਗੁੰਡੇ ਨੇ ਭਾਈ ਨਰੈਣ ਸਿੰਘ ਚੌੜੇ ਦੀ ਪੱਗ ਲਾਹੀ ਏ, ਇਹ ਇਕੱਲੀ ਭਾਈ ਨਰੈਣ ਸਿੰਘ ਚੌੜੇ ਦੀ ਪੱਗ ਨਹੀਂ, ਉਹਨੇ ਖਾਲਸਾ ਪੰਥ ਦੀ ਪੱਗ ਨੂੰ ਜਿਹੜਾ ਹੱਥ ਆ ਉਹ ਪਾਇਆ ਆ, ਤੇ ਉਹਦਾ ਹਸ਼ਰ ਕੀ ਹੋਣਾ ਆ ਇਹ ਉਹ ਬੰਦਾ ਚੰਗੀ ਤਰ੍ਹਾਂ ਜਾਣਦਾ ਹੋਏਗਾ ਹੁਣ, ਕਿਉਂਕਿ ਤਾਂ ਹੀ ਉਹ ਆਪਣਾ ਹੁਣ ਫੋਨ ਵੀ ਬੰਦ ਕਰ ਚੁੱਕਾ ਹੋਇਆ ਆ ਤੇ ਕਿਸੇ ਦੇ ਸੰਪਰਕ ਵਿੱਚ ਵੀ ਨਹੀਂ ਆ ਰਿਹਾ।
ਜੀ,
ਉਹ ਬੰਦੇ ਨੂੰ ਕੱਲ ਵੀ ਪੰਥਕ ਜਥੇਬੰਦੀਆਂ ਨੇ ਖੁੱਲਮ ਖੁੱਲਾ ਆਖਿਆ ਆ ਕਿ ਉਹ ਬੰਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਆਵੇ, ਮਾਫੀ ਮੰਗੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਉਹਨੂੰ ਜਿਹੜੀ ਸਖਤ ਸਜ਼ਾ ਆ ਉਹ ਦਿੱਤੀ ਜਾਵੇ, ਕਿਉਂਕਿ ਉਹ ਬੰਦਾ ਅਖਵਾਉਂਦਾ ਆਪਣੇ ਆਪ ਨੂੰ ਅਕਾਲੀ ਆ, ਪਰ ਉਹ ਵੇਖੋ ਭਾਈ ਨਰੈਣ ਸਿੰਘ ਚੌੜੇ ਦੀ ਪੱਗ ਨੂੰ ਹੱਥ ਪਾ ਰਿਹਾ। ਨਹੀਂ ਪਤਾ ਕਿ ਇਹ ਇਕੱਲੀ ਪੱਗ ਭਾਈ ਨਰੈਣ ਸਿੰਘ ਚੌੜੇ ਦੀ ਨਹੀਂ ਆ, ਇਹ ਗੁਰੂਆਂ ਦੇ ਵੱਲੋਂ ਬਖਸ਼ੀ ਹੋਈ ਦਸਤਾਰ ਆ, ਇਹ ਸ਼ਹੀਦਾਂ ਦੇ ਖੂਨ ਦੇ ਨਾਲ ਰੰਗਿਆ ਹੋਇਆ ਜਿਹੜਾ ਆ ਉਹ ਕੱਪੜਾ ਆ। ਤੇ ਜਿਸ ਬੰਦੇ ਨੂੰ ਪੱਗ ਦੀ ਅਹਿਮੀਅਤ ਦਾ ਹੀ ਨਹੀਂ ਪਤਾ, ਉਹ ਬੰਦਾ ਅਕਾਲੀ ਦਲ ਦੇ ਵਿੱਚ ਯੂਥ ਹੋਵੇ ਜਾਂ ਕੋਈ ਵੀ ਲੀਡਰ ਹੋਵੇ, ਉਹ ਹੁਣ ਦਾ ਜਿਹੜਾ ਹੱਕਦਾਰ ਆ ਉਹ ਨਹੀਂ ਰਿਹਾ।
ਹੂੰ
ਤੇ ਜਦੋਂ ਭਾਈ ਨਰੈਣ ਸਿੰਘ ਚੌੜਾ ਪੁਲਿਸ ਦੀ ਗ੍ਰਿਫਤ ਦੇ ਵਿੱਚ, ਉਦੋਂ ਉਹਨਾਂ ਦੀ ਪੱਗ ਨੂੰ ਜਿਹੜਾ ਹੱਥ ਆ ਉਹ ਪਾਇਆ ਗਿਆ। ਜੇ ਉਹਦੇ ਵਿੱਚ ਹਿੰਮਤ ਆ ਤੇ ਭਾਈ ਨਰੈਣ ਸਿੰਘ ਚੌੜਾ ਫਿਰ ਆਮ ਹੀ ਸਟੇਜਾਂ ਦੇ ਉੱਤੇ ਆਉਂਦੇ ਸੀ, ਜਨਤਕ ਤੌਰ ਦੇ ਉੱਤੇ ਵਿਚਰਦੇ ਸੀ, ਤੇ ਫਿਰ ਉਦੋਂ ਭਾਈ ਨਰੈਣ ਸਿੰਘ ਚੌੜੇ ਨੂੰ ਜਿਹੜਾ ਆ ਉਹ ਵੰਗਾਰਦਾ। ਜਦੋਂ ਸ਼ੇਰ ਪਿੰਜਰੇ ਦੇ ਵਿੱਚ ਬੰਦ ਸੀ ਤਾਂ ਉਦੋਂ ਇਸ ਬੰਦੇ ਨੇ ਜਿਹੜੀ ਭੈੜੀ ਹਰਕਤ ਕੀਤੀ ਆ, ਪਰ ਖਾਲਸਾ ਪੰਥ ਇਹਦਾ ਜਿਹੜਾ ਜਵਾਬ ਆ ਇਹਨੂੰ ਜ਼ਰੂਰ ਦੇਵੇਗਾ। ਕੋਈ ਨਾ ਕੋਈ ਜਿਹੜਾ ਸਿੱਖ ਨੌਜਵਾਨ ਆ ਉਹ ਆਪਣੀ ਪੰਥਕ ਜ਼ਿੰਮੇਵਾਰੀ ਜਿਹੜੀ ਜ਼ਰੂਰ ਆ ਉਹ ਨਿਭਾ ਲਵੇਗਾ। ਤੇ ਪੱਗਾਂ ਲਾਹੁਣ ਦਾ ਜਿਹੜਾ ਇਤਿਹਾਸ ਆ ਉਹ ਬਾਦਲਕਿਆਂ ਦਾ, ਸ਼੍ਰੋਮਣੀ ਕਮੇਟੀ ਵਾਲਿਆਂ ਦਾ ਨਵਾਂ ਨਹੀਂ ਆ, ਬਹੁਤ ਪੁਰਾਣਾ ਆ। ਇਹਨਾਂ ਨੇ ਕਿਸੇ ਸਮੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਕੱਥੂ ਨੰਗਲ ਵਿੱਚ ਪੱਗ ਆ ਉਹ ਵੀ ਲਾਹੀ ਸੀ। ਤੇ ਜਦੋਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਸੰਘਰਸ਼ ਚੱਲ ਰਿਹਾ ਸੀ, ਉਦੋਂ ਵੀ ਸਤਿਕਾਰ ਕਮੇਟੀ ਵਾਲੇ ਗੁਰਸਿੱਖਾਂ ਦੀਆਂ ਪੱਗਾਂ ਉਤਾਰੀਆਂ ਇਹਨਾਂ ਸ਼੍ਰੋਮਣੀ ਕਮੇਟੀ ਦੇ ਲੱਠ ਮਾਰਾਂ ਨੇ, ਗੁੰਡਿਆਂ ਨੇ, ਟਾਸਕ ਫੋਰਸ ਨੇ, ਇਹਨਾਂ ਦੇ ਅਧਿਕਾਰੀਆਂ ਨੇ, ਬਾਦਲ ਦਲ ਵਾਲਿਆਂ ਨੇ। ਉਸ ਸਮੇਂ ਵੀ ਇਹਨਾਂ ਨੇ ਗੁਰਸਿੱਖਾਂ ਦੀਆਂ ਪੱਗਾਂ ਲਾਹੁਣ ਦਾ ਯਤਨ ਕੀਤਾ, ਇੱਥੋਂ ਤੱਕ ਕਿ ਬੀਬੀਆਂ ਦੇ ਕੱਪੜੇ ਤੱਕ ਜਿਹੜੇ ਆ ਉਹ ਪਾੜ ਦਿੱਤੇ ਗਏ ਸੀ ਇਹਨਾਂ ਦੇ ਵੱਲੋਂ, ਅਤੇ ਕਕਾਰਾਂ ਦੀ ਜਿਹੜੀ ਬੇਅਦਬੀ ਆ ਉਹ ਵੀ ਕੀਤੀ ਗਈ। ਤੇ ਹੁਣ ਜੋ ਭਾਈ ਨਰੈਣ ਸਿੰਘ ਚੌੜੇ ਦੇ ਨਾਲ ਜਿਹੜਾ ਆ ਵਾਪਰਿਆ ਆ, ਉਹ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ, ਬਾਦਲ ਕੇ ਜਿਹੜੇ ਆਪਣੇ ਆਪ ਨੂੰ ਅਕਾਲੀ ਅਖਵਾਉਂਦੇ ਆ, ਉਹਨਾਂ ਸਾਰਿਆਂ ਨੂੰ ਚੱਪਣੀ ਵਿੱਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਤੇ ਉਹਨਾਂ ਨੂੰ ਤਾੜਨਾ ਆ ਕਿ ਭਾਈ ਨਰੈਣ ਸਿੰਘ ਚੌੜੇ ਦੀ ਜਿਹੜੀ ਦਸਤਾਰ ਆ ਉਹ ਵਾਪਸ ਕੀਤੀ ਜਾਵੇ, ਤੇ ਜੋ ਦਸਤਾਰ ਦੀ ਜਿਹੜੀ ਬੇਅਦਬੀ ਕੀਤੀ ਗਈ ਆ ਉਹਦਾ ਜਿਹੜਾ ਹਰਜਾਨਾ ਆ ਉਹ ਇਹਨਾਂ ਨੂੰ ਜ਼ਰੂਰ ਭੁਗਤਣਾ ਪਵੇਗਾ। ਇਹਨਾਂ ਨੂੰ ਚਾਹੀਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਮਾਫੀ ਮੰਗਣ ਤੇ ਗਿਆਨੀ ਰਘਬੀਰ ਸਿੰਘ ਆਪਣਾ ਫਰਜ਼ ਨਿਭਾਉਣ। ਤੁਸੀਂ ਦੇਖੋ ਭਾਈ ਨਰੈਣ ਸਿੰਘ ਚੌੜਾ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਜਿਹਨੇ ਪੰਥ ਦੀ ਪੱਗ ਨੂੰ ਹੱਥ ਪਾਇਆ ਸੀ ਤੇ ਭਾਈ ਨਰੈਣ ਸਿੰਘ ਚੌੜਾ ਉਹਨੂੰ ਮਾਰਨ ਤੱਕ ਚਲੇ ਗਏ, ਪਰ ਇਸ ਬੰਦੇ ਨੇ ਭਾਈ ਨਰੈਣ ਸਿੰਘ ਚੌੜਾ ਦੀ ਪੱਗ ਨੂੰ ਹੱਥ ਪਾ ਲਿਆ ਤੇ ਇਹ ਸਮਝ ਲਵੇ ਕਿ ਇਹਦਾ ਜਿਹੜਾ ਕੀ ਹਸ਼ਰ ਆ ਹੋ ਸਕਦਾ ਆ।
ਹੂੰ
ਭਾਈ ਨਰੈਣ ਸਿੰਘ ਚੌੜਾ ਕਦੋਂ ਕੁ ਤੱਕ ਕਿਤੇ ਜੇਲ੍ਹ 'ਚ ਰਹਿਣਗੇ? ਅੱਜ ਜਾਂ ਕੱਲ੍ਹ ਜਾਂ ਪਰਸੋਂ ਵਾਪਸ ਆ ਹੀ ਜਾਣਗੇ ਤੇ ਉਹਦੇ ਵਾਰਸ ਆ ਜਿਉਂਦੇ ਆ, ਉਹਨਾਂ ਨੂੰ ਕਰਨ ਵਾਲੇ ਵੀ ਜਿਹੜੇ ਜਿਉਂਦੇ ਆ। ਤੇ ਇਹ ਬੰਦੇ ਨੇ ਜਿਹਦੀ ਪੱਗ ਲਾਹੀ ਏ, ਇਹ ਬਿਲਕੁਲ ਵੀ ਜਿਹੜੀ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਰਣਜੀਤ ਜੀ, ਨਾ ਤਾਂ ਐਸਜੀਪੀਸੀ ਵੱਲੋਂ ਕੋਈ ਇਸ ਮੁੱਦੇ ਤੇ ਬਿਆਨ ਆਇਆ, ਨਾ ਸੀ ਨਾ ਹੀ ਕਿਤੇ ਜਥੇਦਾਰ ਸਾਹਿਬ ਵੱਲੋਂ ਕੋਈ ਬਿਆਨ ਆਇਆ, ਨਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਆਗੂ ਵੱਲੋਂ ਬਿਆਨ ਆਇਆ ਕਿ ਉਹਨਾਂ ਨੇ ਇਸ ਮਾਮਲੇ ਨੂੰ ਕੋਈ ਸੀਰੀਅਸ ਲਿਆ ਹੀ ਨਹੀਂ ਕਿ ਜਾਂ ਫਿਰ ਇਸ ਮਾਮਲੇ ਤੋਂ, ਯਾਨੀ ਕਿ ਪੱਗ ਦਾ ਮਾਮਲਾ ਹੈ, ਨਾਰਾਇਣ ਸਿੰਘ ਚੌੜੇ ਦਾ ਮਾਮਲਾ ਨਹੀਂ ਹੈ, ਪੱਗ ਦਾ ਮਾਮਲਾ, ਤੋਂ ਪੱਗ ਦੇ ਮਾਮਲੇ ਤੇ ਇੰਨੀ ਚੁੱਪੀ ਕੀ ਇਸ਼ਾਰੇ ਕਰਦੀ?
ਦੇਖੋ, ਇਹ ਪੱਗ ਇੱਕ ਸਿੱਖ ਦੀ ਲੱਥੀ ਏ, ਪੱਗ ਪੂਰੇ ਪੰਥ ਦੀ ਪੱਗ ਨੂੰ ਜਿਹੜਾ ਹੱਥ ਆ ਉਹ ਬੰਦੇ ਨੇ ਪਾਇਆ, ਕਿਉਂਕਿ ਭਾਈ ਨਰੈਣ ਸਿੰਘ ਚੌੜਾ ਕੋਈ ਆਮ ਵਿਅਕਤੀ ਤਾਂ ਹੈ ਨਹੀਂ ਸੀ।
ਜੀ।
ਤੇ ਇਹ ਭਾਈ ਨਰੈਣ ਸਿੰਘ ਚੌੜਾ ਨੇ ਪੰਥ ਦੀ ਜਿਹੜੀ ਦਸਤਾਰ ਆ ਆਪਣੇ ਸਿਰ ਤੇ ਸਜਾਈ ਹੋਈ ਸੀ, ਗੁਰੂ ਸਾਹਿਬਾਨਾਂ ਵੱਲੋਂ ਜਿਹੜੀ ਬਖਸ਼ੀ ਹੋਈ ਦਸਤਾਰ ਆ ਉਹ ਆਪਣੇ ਸਿਰ ਦੇ ਉੱਤੇ ਸਜਾਈ ਹੋਈ ਸੀ। ਤੇ ਇਹ ਸਿੱਖ ਦਾ ਤਾਜ ਆ ਤੇ ਉਹਨੇ ਸਿੱਖ ਦੇ ਤਾਜ ਇੱਥੇ ਆ ਉਹ ਪਾਇਆ ਆ। ਪਰ ਹੈਰਾਨੀ ਵਾਲੀ ਗੱਲ ਆ ਕਿ ਜਥੇਦਾਰ ਸਾਹਿਬਾਨ, ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਸਾਰੇ ਮੂੰਹ ਦੇ ਵਿੱਚ ਘੁੰਗਣੀਆਂ ਪਾ ਕੇ ਬੈਠੇ ਹੋਏ ਆ ਤੇ ਉਹਨਾਂ ਨੂੰ ਇਸ ਮਸਲੇ ਉੱਤੇ ਜ਼ਰੂਰ ਜਿਹੜਾ ਬੋਲਣਾ ਚਾਹੀਦਾ ਆ, ਨਹੀਂ ਤਾਂ ਇਹ ਜਿਹੜੇ ਬੰਦੇ ਦਾ ਜਿਹੜਾ ਹਸ਼ਰ ਆ ਭਵਿੱਖ ਵਿੱਚ ਇਹਨੂੰ ਜਿਹੜਾ ਭੁਗਤਣਾ ਆ ਉਹ ਪੈ ਸਕਦਾ ਆ।
ਜੀ
ਸ਼੍ਰੋਮਣੀ ਕਮੇਟੀ ਨੂੰ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਤੁਰੰਤ ਜਿਹੜਾ ਐਕਸ਼ਨ ਆ ਉਹ ਲੈਣਾ ਚਾਹੀਦਾ ਆ।
ਰਣਜੀਤ ਜੀ, ਜਸਪ੍ਰੀਤ ਸਿੰਘ ਰਾਣਾ ਕੱਲ੍ਹ ਦਾ ਹੀ ਉਹਨਾਂ ਦਾ ਮੋਬਾਈਲ ਆ, ਵੈਸੇ ਤਾਂ ਉਹਨਾਂ ਦਾ ਪਰਸੋਂ ਹੀ ਬੈਲਾਂ ਜਾ ਰਹੀਆਂ ਸੀ, ਚੁੱਕ ਨਹੀਂ ਸੀ ਰਹੇ। ਅਸੀਂ ਵੀ ਟਰਾਈ ਕੀਤੀ ਸੀ ਵੀ ਗੱਲ ਕਰੀਏ ਉਹਨਾਂ ਦੇ ਨਾਲ, ਪਰ ਉਹਨਾਂ ਦਾ ਸਵਿਚ ਆਫ ਆ ਰਿਹਾ। ਪਤਾ ਚੱਲਿਆ ਕਿ ਉਹ ਅੰਡਰਗਰਾਉਂਡ ਹੋ ਚੁੱਕੇ ਨੇ, ਕਿਤੇ ਸੱਜੇ ਖੱਬੇ ਹੋ ਗਏ ਨੇ। ਲੋਕ ਸੰਪਰਕ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਨੇ, ਸ਼ਾਇਦ ਵਿੱਚ ਵਿਚੋਲੇ ਪੈ ਕੇ ਕਿਤੇ ਨਾ ਕਿਤੇ ਉਹ ਵਿੱਚ ਵਾਲਾ ਰਸਤਾ ਲੱਭਣ ਦੀ ਕੋਸ਼ਿਸ਼ ਕਰਨ। ਪਰ ਸਵਾਲ ਇਹ ਹੈ, ਬਹੁਤ ਵੱਡਾ ਸਵਾਲ ਇਹੀ ਖੜਾ ਹੋ ਰਿਹਾ ਕਿ ਇੱਕ ਪਾਸੇ ਤਾਂ ਅਜੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਏਡੇ ਏਡੇ ਵੱਡੇ ਧੱਬੇ ਲੱਗੇ ਸੀ, ਉਹਨਾਂ ਧੱਬਿਆਂ ਨੂੰ ਧੋਣ ਦੇ ਲਈ ਉਹਨਾਂ ਨੂੰ ਅਜੇ ਜਿਹੜੀਆਂ ਧਾਰਮਿਕ ਸਜ਼ਾਵਾਂ ਲੱਗੀਆਂ ਸੀ ਉਹ ਸਜ਼ਾਵਾਂ ਭੁਗਤ ਰਹੇ ਸੀ, ਔਰ ਉਹਨਾਂ ਨੇ ਫਿਰ ਪੱਗ ਨੂੰ ਹੱਥ ਪਾਉਣਾ ਉਹਦੇ ਤੇ ਵੀ ਗੁਰੇਜ਼ ਨਹੀਂ ਕੀਤਾ। ਤੇ ਜਿੱਥੋਂ ਤੱਕ ਮੈਂ ਇੱਕ ਗੱਲ ਕਹਾਂ ਭਾਈ ਰਣਜੀਤ ਸਿੰਘ ਜੀ, ਇਹ ਜਿਹੜੇ ਨੌਜਵਾਨ ਹੈ, ਜਿੰਨੀ ਕੁ ਇਹਦੀ ਉਮਰ ਹੈ ਜਸਪ੍ਰੀਤ ਸਿੰਘ ਰਾਣੇ ਦੀ, ਤੋ ਇਹਦੇ ਹਿਸਾਬ ਨਾਲ ਤਾਂ ਇਹ ਜਾਂ ਤਾਂ ਇਹ ਫਿਰ ਜਾਣਦਾ ਨਹੀਂ ਉਹਨਾਂ ਦੇ ਖਾੜਕੂ ਸੰਘਰਸ਼ ਬਾਰੇ, ਕੌਮ ਨੂੰ ਪੰਥ ਨੂੰ ਜਿਹੜੀ ਸਿਆਸੀ ਸਫਾਂ 'ਚ ਚਰਚਾ ਹੈ ਉਹ ਜਿਹੜੀ ਦੇਣ ਹੈ ਉਹਦੇ ਬਾਰੇ ਕੋਈ ਜਾਣਦਾ ਹੀ ਨਹੀਂ ਹੈ। ਤੇ ਮੇਰੇ ਖਿਆਲ ਹੈ ਕਿ ਜਦੋਂ ਉਹਨਾਂ ਨੇ ਇਹ ਜਿਹੜੀ ਕੌਮ ਦੀ ਪੱਗ ਹੈ ਇਹਨੂੰ ਆਪਣੇ ਸਿਰ ਤੇ ਰੱਖਿਆ ਸੀ, ਬਚਾਇਆ ਸੀ, ਉਦੋਂ ਤਾਂ ਮੇਰੇ ਖਿਆਲ ਇਹਦੇ ਜੰਮਣ ਦੇ ਚਰਚੇ ਵੀ ਨਹੀਂ ਹੋਣੇ ਜਾਂ ਜੰਮਿਆ ਵੀ ਨਹੀਂ ਹੋਣਾ। ਤੋ ਇਹ ਬੰਦੇ ਨੇ ਜਿਹਨੇ ਕੰਮ ਕੀਤਾ, ਚਮਚੀ ਦੀ ਵੀ ਹੱਦ ਹੁੰਦੀ ਹੈ, ਇੰਨੀ ਵੱਡੀ ਚਮਚੀ ਵੀ ਇਹਦੇ ਨਾਲ ਕੀ ਹੋਏਗਾ, ਇਹਨੂੰ ਕਿਹੜੀ ਪਠਾਨਕੋਟ ਦੀ ਐਮਐਲਏ ਦੀ ਟਿਕਟ ਮਿਲ ਜਾਣੀ।
ਦੇਖੋ, ਇਹ ਇਹ ਬੰਦਾ ਭਾਵੇਂ ਪਤਾਲ ਦੇ ਵਿੱਚ ਜਾ ਕੇ ਲੁਕ ਜਾਵੇ, ਕਿਉਂਕਿ ਪਹਿਲਾਂ ਵੀ ਸਿੱਖਾਂ ਦੇ ਬੜੇ ਬੜੇ ਦੁਸ਼ਮਣ ਲੁਕੇ ਸੀ, ਪਰ ਉਹ ਸਿੱਖਾਂ ਦੇ ਹੱਥੋਂ ਜਿਹੜਾ ਆ ਉਹ ਬਚ ਨਹੀਂ ਸਕੇ ਸਨ। ਉਹਨਾਂ ਦਾ ਜਿਹੜਾ ਹਸ਼ਰ ਆ, ਉਹਨਾਂ ਦੀ ਸਜ਼ਾ ਉਹਨਾਂ ਦੇ ਕੀਤੇ ਕਾਰਿਆਂ ਅਨੁਸਾਰ ਉਹਨਾਂ ਨੂੰ ਜ਼ਰੂਰ ਜਿਹੜਾ ਭੁਗਤਣਾ ਆ ਉਹ ਪਿਆ ਸੀ।
ਹੂੰ
ਤੇ ਇਹ ਬੰਦਾ ਹੈ ਤਾਂ ਪੰਜਾਬ ਦਾ ਹੀ ਆ, ਪਠਾਨਕੋਟ ਦਾ ਆ। ਇਹ ਸ਼ਾਹਪੁਰ ਕੰਡੀ ਪਿੰਡ ਵੀ ਕਈਆਂ ਨੂੰ ਜਿਹੜਾ ਆ ਇਹਦੇ ਬਾਰੇ ਪਤਾ ਲੱਗ ਚੁੱਕਾ ਹੋਇਆ। ਇਹਦੇ ਨਾਲ ਸੰਪਰਕ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਆ ਉਹ ਕੀਤੀਆਂ ਜਾ ਰਹੀਆਂ, ਪਰ ਇਹ ਜਿਹੜੀ ਮਰਜ਼ੀ ਖੁੱਡ ਦੇ ਵਿੱਚ ਵੜ ਜਾਵੇ, ਸਿੱਖ ਪੰਥ ਇਹਨੂੰ ਕਦੇ ਵੀ ਜਿਹੜਾ ਮਾਫ ਆ ਉਹ ਨਹੀਂ ਕਰੇਗਾ।
ਹੂੰ ਹੂੰ ਰਣਜੀਤ ਸਿੰਘ ਜੀ, ਇਹਨੇ ਆਪਣੇ
ਤੇ ਜਿਵੇਂ ਮੈਂ ਪਹਿਲਾਂ ਹੀ ਕਿਹਾ, ਭਾਈ ਨਰਾਇਣ ਸਿੰਘ ਚੌੜਾ ਕੋਈ ਆਮ ਵਿਅਕਤੀ ਨਹੀਂ ਸਨ।
ਹਾਂ ਹਾਂ
ਭਾਈ ਨਰਾਇਣ ਸਿੰਘ ਚੌੜਾ ਉਹ ਸਿੰਘ ਸਨ ਜਿਨ੍ਹਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਆਰੰਭੇ ਹਥਿਆਰਬੰਦ ਸੰਘਰਸ਼ ਦੇ ਉੱਤੇ ਜਿਹੜਾ ਪਹਿਰਾ ਆ ਉਹ ਦਿੱਤਾ। ਉਹਨਾਂ ਨੇ ਅਕਾਲ ਫੈਡਰੇਸ਼ਨ ਜੁਝਾਰੂ ਜਥੇਬੰਦੀ ਬਣਾਈ। ਉਹ ਖਾਲਿਸਤਾਨ ਲਿਬਰੇਸ਼ਨ ਆਰਮੀ ਦੇ ਮੁਖੀ ਜਰਨੈਲ ਵੀ ਰਹੇ।
ਜੀ
ਕਪੂਰ ਸਿੰਘ ਜਮਰੌਦ ਦੇ ਨਾਂ ਦੇ ਉੱਤੇ ਵਿਚਰਦੇ ਰਹੇ। ਭਾਈ ਸ਼ਮਸ਼ੇਰ ਸਿੰਘ ਦੇ ਨਾਂ ਦੇ ਉੱਤੇ ਜਿਹੜੇ ਵਿਚਰ ਰਹੇ ਸਨ ਉਹ ਭਾਈ ਨਰਾਇਣ ਸਿੰਘ ਚੌੜਾ ਹੀ ਸਨ। ਕਈ ਕਿਤਾਬਾਂ ਉਹਨਾਂ ਨੇ ਖਾਲਸਾ ਪੰਥ ਦੀ ਝੋਲੀ ਦੇ ਵਿੱਚ ਪਾਈਆਂ, ਕਈ ਜੁਝਾਰੂ ਐਕਸ਼ਨ ਉਹਨਾਂ ਨੇ ਕੀਤੇ, ਜੇਲ੍ਹਾਂ ਕੱਟੀਆਂ, ਤਸ਼ੱਦਦ ਝੱਲੇ। ਬੜੀਆਂ ਵੱਡੀਆਂ ਸਿੱਖ ਕੌਮ ਦੇ ਲਈ ਉਹਨਾਂ ਦੀਆਂ ਜਿਹੜੀਆਂ ਆ ਉਹ ਸੇਵਾਵਾਂ ਆ। ਪਰ ਇਹ ਕੱਲ੍ਹ ਦਾ ਜੰਮਿਆ, ਜਿਹਨੂੰ ਕਹਿੰਦੇ ਨਾ ਕੱਲ੍ਹ ਦੀ ਜੰਮੀ ਭੂਤਨੀ ਸਿਵਿਆਂ ਦੇ ਵਿੱਚ ਅੱਧ। ਸੋ ਇਹ ਜਿਹੜੇ ਬੰਦੇ ਨੇ ਉਹ ਕਾਰਾ ਕੀਤਾ, ਭਾਈ ਨਰਾਇਣ ਸਿੰਘ ਦੀ ਪੱਗ ਨੂੰ ਜਿਹੜਾ ਹੱਥ ਪਾਇਆ ਆ, ਸਮੁੱਚੇ ਪੰਥ ਦੀ ਅਤੇ ਸਿੱਖ ਸੰਘਰਸ਼ ਦੀ ਪੱਗ ਨੂੰ ਜਿਹੜਾ ਹੱਥ ਆ ਉਹ ਪਾਇਆ ਆ।
ਜੀ
ਸੋ ਇਹ ਬੰਦਾ ਹੁਣ ਤੁਰੰਤ ਇਹ ਇਹ ਆਪ ਵੇਖ ਲਵੇ ਕਿ ਇਹਦਾ ਹਸ਼ਰ ਕੀ ਹੋਣਾ ਚਾਹੀਦਾ ਆ। ਹੁਣ ਇਹ ਇਹ ਆਪਣੀ ਸਜ਼ਾ ਜਿਹੜੀ ਉਹ ਇਹ ਆਪ ਹੀ ਤੈਅ ਕਰੇ।
ਰਣਜੀਤ ਜੀ, ਮੈਂ ਉਹਨਾਂ ਦੇ ਫੇਸਬੁੱਕ ਦੇ ਪੇਜ ਤੋਂ ਸਿਰਫ ਇੱਕ ਲਾਈਨਾਂ ਪੜ੍ਹ ਕੇ ਤੇ ਅਗਲਾ ਸਵਾਲ ਲੈ ਲਾਂਗਾ ਤੁਹਾਡੇ ਕੋਲ। ਮੈਨੂੰ ਇਹ ਦੱਸਿਓ ਕਿ ਉਹਨਾਂ ਨੇ ਆਪਣੇ ਪੇਜ ਤੇ ਲਿਖਿਆ ਹੈ, ਸੁਖਬੀਰ ਸਿੰਘ ਬਾਦਲ ਨੂੰ ਸੰਬੋਧਨ ਕਰਕੇ ਉਹ ਗੱਲ ਕਰਦੇ ਪਏ ਨੇ ਕਿ ਉਸਨੇ ਮੰਨ ਕੇ ਹਰ ਗਲਤੀ ਤਮਾਸ਼ਾ ਹੀ ਖਤਮ ਕੀਤਾ। ਦੁਨੀਆ ਉਡੀਕਦੀ ਸੀ ਤਮਾਸ਼ਾ ਹੋਵੇਗਾ, ਉਸਨੇ ਕਵਾ ਉਸਨੇ ਗੁਨਾਹ ਕਬੂਲ ਕੀਤਾ ਤੇ ਮਸਲਾ ਹੀ ਫਨਾ ਕੀਤਾ, ਆਪਣਾ ਆਪ ਮਿਟਾ ਦਿੱਤਾ, ਦੁਨੀਆ ਨੂੰ ਚੁੱਪ ਕਰਾ ਦਿੱਤਾ, ਮਿਟਾ ਕੇ ਹਸਤੀ ਆਪਣੀ ਉਸ ਹਰ ਮੁਕੱਦਮਾ ਹੀ ਹਰਾ ਦਿੱਤਾ। ਇਹਨਾਂ ਦੇ ਕੀ ਅਰਥ ਕੱਢਦੇ ਜੇ? ਇਹ ਬੰਦੇ ਦੀ ਮਾਨਸਿਕਤਾ ਕੀ ਹੈ? ਜਦ ਕਿ ਇੱਕ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਰੇ ਗੁਨਾਹ ਮੰਨ ਰਿਹਾ ਹੈ ਔਰ ਇਹਨਾਂ ਲਾਈਨਾਂ ਨੂੰ ਉਹਦੇ ਨਾਲ ਉਹ ਕੀ ਤੁਲਨਾ ਕੀ ਕਰ ਰਿਹਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਉਂਗਲ ਚੁੱਕਣ ਦੀ ਹਿਮਾਕਤ ਕਰ ਰਿਹਾ ਹੈ ਕਿ ਉਹਨਾਂ ਨੇ ਜਿਹੜੀ ਇਹਨਾਂ ਨੇ ਗੁਨਾਹ ਮੰਨੇ ਨੇ, ਇਹਨਾਂ ਨੂੰ ਤਸੱਲੀ ਨਹੀਂ ਹੋ ਰਹੀ, ਨਹੀਂ ਯਕੀਨ ਨਹੀਂ ਹੋ ਰਿਹਾ। ਸੋ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਵੀ ਇਹ ਜਿਹੜਾ ਲਾਈਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਲਈ ਉਹਨੇ ਚਮਚੀ ਦੀਆਂ ਹੱਦਾਂ ਪਾਰ ਕਰਦੇ ਹੋਏ ਲਿਖੀਆਂ, ਇਹ ਤੇ ਕੀ ਕਹਿੰਦੇ ਹੋ?
ਦੇਖੋ, ਜਿਹੜੀ ਗੱਲ ਉਹਨੇ ਤਮਾਸ਼ਾ ਲਿਖ ਦਿੱਤੀ ਏ ਤੇ ਜਿਸ ਤਰੀਕੇ ਦੇ ਨਾਲ ਉਹਨੇ ਬਾਦਲ ਕਿਆਂ ਦੀ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੀ ਉਹਨੇ ਚਾਪਲੂਸੀ ਕਰ ਦਿੱਤੀ ਹੋਈ ਏ, ਸੋ ਇਹਨਾਂ ਲੋਕਾਂ ਨੂੰ ਚਪਣੀ ਵਿੱਚ ਨੱਕ ਡੋਬ ਕੇ ਖੁਦ ਹੀ ਜਿਹੜਾ ਮਰ ਜਾਣਾ ਚਾਹੀਦਾ ਆ।
ਹੂੰ
ਹੁਣ ਸੁਖਬੀਰ ਸਿੰਘ ਬਾਦਲ ਉਹ ਆਪਣੇ ਦੋਸ਼, ਆਪਣੇ ਗੁਨਾਹ, ਆਪਣੇ ਪਾਪ ਖੁਦ ਕਬੂਲ ਕਰ ਚੁੱਕਾ ਹੋਇਆ, ਪਰ ਜਿਹੜੇ ਚਮਚੇ ਆ ਉਹ ਅਜੇ ਵੀ ਮੰਨਣ ਨੂੰ ਤਿਆਰ ਨਹੀਂ।
ਠੀਕ ਹੈ।
ਉਹ ਅਜੇ ਵੀ ਜਿਹੜਾ ਤਮਾਸ਼ਾ ਆ ਉਹ ਦੱਸ ਰਹੇ ਆ। ਤੇ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਆਪਣੇ ਗੁਨਾਹ ਮੰਨੇ ਆ ਤੇ ਇਹਦੇ ਜਿਹੜੇ ਚਮਚੇ ਆ ਉਹ ਵੀ ਬਹੁਤ ਵੱਡਾ ਜਿਹੜਾ ਅਹਿਸਾਨ ਆ, ਇਹਨਾਂ ਨੂੰ ਲੱਗਦਾ ਕਿ ਬਹੁਤ ਵੱਡਾ ਅਹਿਸਾਨ ਕਰ ਦਿੱਤਾ ਆ ਅਸੀਂ ਗੁਨਾਹ ਮੰਨ ਕੇ ਸਿੱਖ ਕੌਮ ਦੇ ਉੱਤੇ।
ਜੀ
ਸੁਖਬੀਰ ਸਿੰਘ ਬਾਦਲ ਦੇ ਜਿਹੜੇ ਗੁਨਾਹ ਸੀ, ਪਾਪ ਸੀ, ਉਹ ਬਹੁਤ ਵੱਡੇ ਆ।
ਜੀ ਜੀ
ਤੇ ਜੇ ਉਹ ਸਮਝੇ ਨਾ ਕਿ ਭਾਂਡੇ ਮਾਂਜ ਕੇ ਤੇ ਜਾਂ ਮਾਮੂਲੀ ਜਿਹੀ ਤਨਖਾਹ ਲਗਾ ਕੇ ਉਹ ਬਰੀ ਹੋ ਜਾਵੇਗਾ, ਤੇ ਇਦਾਂ ਨਹੀਂ ਹੋਣਾ।
ਜੀ
ਜੋ ਭਾਈ ਨਰਾਇਣ ਸਿੰਘ ਚੌੜਾ ਨੇ ਉਹਦੇ ਉੱਤੇ ਹਮਲਾ ਕੀਤਾ, ਇਹ ਖਾਲਸਾ ਪੰਥ ਦੇ ਰੋਹ ਦਾ ਹੀ ਪ੍ਰਗਟਾਵਾ ਸੀ, ਸਿੱਖ ਸੰਗਤਾਂ ਦੇ ਰੋਹ ਦਾ ਪ੍ਰਗਟਾਵਾ ਸੀ। ਇਹ ਬਾਦਲ ਕੇ ਖੁੱਲਮ ਖੁੱਲੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜੇ ਚੁਣੌਤੀ ਪਹਿਲਾਂ ਵੀ ਦਿੰਦੇ ਰਹੇ ਆ, ਤੇ ਹੁਣ ਵੀ ਇਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਿਸੇ ਤਰੀਕੇ ਦੇ ਨਾਲ ਵਰਤ ਕੇ ਤੇ ਜਥੇਦਾਰਾਂ ਰਾਹੀਂ ਜਿਹੜਾ ਬਰੀ ਆ ਉਹ ਹੋ ਜਾਣਾ ਚਾਹੁੰਦੇ ਸਨ। ਪਰ ਜਿਸ ਤਰੀਕੇ ਦੇ ਨਾਲ ਸੁਖਬੀਰ ਬਾਦਲ ਨੇ ਆਪਣੇ ਗੁਨਾਹ ਕਬੂਲੇ ਆ ਨਾ, ਇਹਨੂੰ ਉਦਾਂ ਹੀ ਮਸੰਦਾਂ ਦੇ ਵਾਂਗ ਸਾੜ ਦੇਣਾ ਚਾਹੀਦਾ ਸੀ, ਜਿਵੇਂ ਕਲਗੀਧਰ ਪਾਤਸ਼ਾਹ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਿਹੜੇ ਮਸੰਦ ਆ ਉਹ ਸਾੜੇ ਸੀ। ਇਹਨੂੰ ਪਹਿਲਾਂ ਤਾਂ ਖਾਲਸਾ ਪੰਥ ਦੇ ਵਿੱਚੋਂ ਛੇਕਿਆ ਜਾਂਦਾ ਅਤੇ ਨਾਲ ਹੀ ਇਹੋ ਜਿਹੀ ਮਿਸਾਲੀ ਸਜ਼ਾ ਦਿੱਤੀ ਜਾਂਦੀ ਕਿ ਕੋਈ ਵੀ ਜਿਹੜਾ ਦੁਸ਼ਟ ਆ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬੇਅਦਬੀ ਦੇ ਦੋਸ਼ੀਆਂ ਨੂੰ ਬਚਾ ਨਾ ਸਕੇ ਅਤੇ ਨਾ ਹੀ ਬੁੱਚੜ ਪੁਲਿਸ ਅਫਸਰਾਂ ਨੂੰ ਜਿਹੜਾ ਤਰੱਕੀਆਂ ਆ ਉਹ ਦੇ ਸਕੇ। ਇੰਨੇ ਵੱਡੇ ਗੁਨਾਹ ਮੰਨਣ ਦੇ ਬਾਵਜੂਦ ਵੀ ਮਾਮੂਲੀ ਜਿਹੜੀ ਤਨਖਾਹ ਆ ਉਹ ਲਾ ਦਿੱਤੀ ਜਾਂਦੀ ਆ ਤੇ ਸਿੱਖ ਸੰਗਤਾਂ ਦੀ ਬਿਲਕੁਲ ਹੀ ਸੰਤੁਸ਼ਟੀ ਨਹੀਂ ਸੀ।
ਜੀ
ਭਾਈ ਨਰਾਇਣ ਸਿੰਘ ਚੌੜਾ ਨੇ ਆਪਣਾ ਫਰਜ਼ ਨਿਭਾਇਆ।
ਰਣਜੀਤ ਜੀ, ਸਮੇਂ ਨੂੰ ਮੈਨੂੰ ਇਹ ਦੱਸੋ ਕਿ ਬਿਕਰਮਜੀਤ ਸਿੰਘ ਮਜੀਠੀਆ ਉਹਨਾਂ ਨੇ ਭਾਈ ਨਰਾਇਣ ਸਿੰਘ ਚੌੜੇ ਦੇ ਲਈ ਕੁਝ ਤੱਥਾਂ ਦੇ ਨਾਲ ਗੱਲ ਕੀਤੀ ਹੈ, ਦੱਸਿਆ ਕਿ ਨਰਾਇਣ ਸਿੰਘ ਚੌੜਾ ਜਿਹੜਾ ਇਹ ਤੇ I S I the agent ਹੈ, ਪਾਕਿਸਤਾਨ ਲਈ ਕੰਮ ਕਰਦਾ, ਏਜੰਸੀਆਂ ਲਈ ਕੰਮ ਕਰਦਾ, ਤੇ ਕਈਆਂ ਦਾ ਇਹ ਵੀ ਆਰੋਪ ਹੈ ਇਹ ਤਾਂ ਭਾਰਤੀ ਏਜੰਸੀਆਂ ਲਈ ਕੰਮ ਕਰਦਾ। ਇਹ ਦਰਅਸਲ ਕਲੀਅਰ ਤਾਂ ਕਰ ਦਿਓ ਕਿ ਕਿਹੜੀ ਏਜੰਸੀ ਦੇ ਲਈ ਕੰਮ ਕਰ ਰਿਹਾ, ਤੁਹਾਨੂੰ ਕੀ ਲੱਗਦਾ?
ਦੇਖੋ, ਭਾਈ ਨਰਾਇਣ ਸਿੰਘ ਚੌੜਾ ਨੂੰ ਜਿਸ ਤਰੀਕੇ ਦੇ ਨਾਲ ਇਹ ਪਾਕਿਸਤਾਨ ਦੇ ਨਾਲ ਜੋੜਦੇ ਪਏ ਆ, ਮੈਂ ਸਮਝਦਾ ਆ ਕਿ ਹਰੇਕ ਸਿੱਖ ਦਾ ਹੀ ਪਾਕਿਸਤਾਨ ਦੇ ਨਾਲ ਜਿਹੜਾ ਆ ਉਹ ਸੰਬੰਧ ਆ, ਕਿਉਂਕਿ ਸਿੱਖ ਧਰਮ ਦੀ ਜਿਹੜੀ ਸਥਾਪਨਾ ਆ ਉਹ ਵੀ ਪ੍ਰਕਾਸ਼ ਜਿਹੜਾ ਆ ਉਹ ਪਾਕਿਸਤਾਨ ਦੇ ਵਿੱਚ ਹੁੰਦਾ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਆ ਉਹ ਵੀ ਪਾਕਿਸਤਾਨ ਦੇ ਵਿੱਚ ਹੁੰਦਾ। ਉੱਥੇ ਸਾਡੇ ਪੰਜਾ ਸਾਹਿਬ ਵਰਗੇ ਜਿਹੜੇ ਮਹਾਨ ਅਸਥਾਨ ਆ, ਤੇ ਜਦੋਂ ਜੂਨ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ ਜਿਹੜਾ ਵਾਪਰਿਆ ਤੇ ਬਹੁਤ ਸਾਰੇ ਸਿੱਖ ਫਿਰ ਉਦੋਂ ਪਾਕਿਸਤਾਨ ਦੇ ਵਿੱਚ ਚਲੇ ਗਏ ਸਨ ਤੇ ਉੱਥੋਂ ਫਿਰ ਹਥਿਆਰਬੰਦ ਸਿਖਲਾਈ ਲੈ ਕੇ ਇੱਧਰ ਆ ਕੇ ਫਿਰ ਉਹਨਾਂ ਨੇ ਹਿੰਦੁਸਤਾਨ ਦਾ ਜਿਹੜਾ ਤਖਤ ਆ ਉਹ ਹਿਲਾ ਦਿੱਤਾ ਸੀ। ਤੇ ਜਿਹੜੀ ਗੱਲ ਕਾਂਗਰਸ ਦੀ ਕਹਿ ਰਹੇ ਆ, ਸੋ ਇਹ ਵੀ ਜਿਹੜਾ ਖਿਤਾਬ ਆ ਇਹ ਪੰਥ ਪ੍ਰਸਤ ਗੁਰਸਿੱਖਾਂ ਨੂੰ ਕੋਈ ਨਵਾਂ ਨਹੀਂ ਮਿਲਿਆ। ਕਿਸੇ ਸਮੇਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਵੀ ਇਹਨਾਂ ਅਖੌਤੀ ਅਕਾਲੀਆਂ ਨੇ ਕਾਂਗਰਸੀ ਕਹਿ ਦਿੱਤਾ ਸੀ, ਬਾਦਲ, ਤਲਵੰਡੀ, ਚੌੜੇ, ਬਰਨਾਲੇ ਵਰਗਿਆਂ ਨੇ। ਤੇ ਕਿਸੇ ਸਮੇਂ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਨੂੰ ਵੀ ਇਹਨਾਂ ਨੇ ਜਿਹੜਾ ਕਾਂਗਰਸੀ ਆ ਉਹ ਕਹਿ ਦਿੱਤਾ ਸੀ, ਦਲ ਖਾਲਸਾ ਨੂੰ ਵੀ ਕਾਂਗਰਸੀ ਕਹਿ ਦਿੱਤਾ ਕਿਤਾਬ ਆ ਪੰਥ ਪ੍ਰਸਤਾਂ ਦੇ ਲਈ ਜਿਹੜਾ ਆ ਉਹ ਬੜਾ ਪੁਰਾਣਾ ਆ, ਤੇ ਇਹ ਪੰਥ ਪ੍ਰਸਤਾਂ ਨੇ ਹੁਣ ਆਪਣੇ ਲਈ ਜਿਹੜਾ ਰਾਖਵਾਂ ਆ ਉਹ ਵੀ ਰੱਖ ਲਿਆ ਹੋਇਆ।
ਜੀ।
ਬਾਕੀ ਭਾਈ ਨਰਾਇਣ ਸਿੰਘ ਚੌੜਾ ਉਹ ਪੰਥ ਦੇ ਜੁਝਾਰੂ ਯੋਧੇ ਸਨ, ਉਹ ਗੁਰਸਿੱਖ ਸਨ, ਉਹ ਖਾਲਿਸਤਾਨ ਦੇ ਯੋਧੇ ਸਨ, ਜਿਨ੍ਹਾਂ ਨੇ ਪੰਥ ਦੇ ਲਈ, ਪੰਥ ਦੇ ਚੜ੍ਹਦੀ ਕਲਾ ਦੇ ਲਈ ਜਿਹੜਾ ਸੁਖਬੀਰ ਸਿੰਘ ਬਾਦਲ ਉੱਤੇ ਜਿਹੜਾ ਹਮਲਾ ਆ ਉਹ ਕੀਤਾ। ਨਾ ਤਾਂ ਇਹ ਹਮਲਾ ਕਿਸੇ ਪਾਕਿਸਤਾਨ ਦੀ ਏਜੰਸੀ ਨੇ ਕਰਾਇਆ, ਨਾ ਹੀ ਹਿੰਦੁਸਤਾਨ ਦੀ ਏਜੰਸੀ ਨੇ ਕਰਾਇਆ। ਇਹ ਤੇ ਗੁਰੂ ਨੇ ਜਿਹੜਾ ਹਮਲਾ ਆ ਉਹ ਕਰਵਾਇਆ ਆ। ਪਰ ਸੁਖਬੀਰ ਸਿੰਘ ਬਾਦਲ ਤਾਂ ਕਰਕੇ ਬਚ ਗਿਆ ਕਿਉਂਕਿ ਗੁਰੂ ਨੇ ਉਹਨੂੰ ਗੋਲੀ ਨਾਲ ਨਹੀਂ ਮਰਨ ਦੇਣਾ, ਉਹਨੇ ਰੜਕ ਰੜਕ ਕੇ ਮਰਨਾ ਆ। ਉਹਦੀ ਜਿਹੜੀ ਮੌਤ ਆ ਉਹ ਬਹੁਤ ਭੈੜੇ ਤਰੀਕੇ ਦੇ ਨਾਲ ਜਿਹੜੀ ਆ ਉਹ ਹੋਣੀ ਆ, ਉਹਨੂੰ ਇੰਨੀ ਸੌਖੀ ਮੌਤ ਨਹੀਂ ਹੋਣੀ।
ਹਰ ਮਸਲੇ ਦਾ ਹੱਲ ਗੋਲੀ ਤਾਂ ਹੋ ਨਹੀਂ ਸਕਦੀ। ਜੇ ਗੋਲੀ ਹੀ ਹੁੰਦੀ ਤਾਂ ਯੂਕਰੇਨ ਤੇ ਰੂਸ ਦੇ ਵਿੱਚ ਵੇਖੋ ਯੁੱਧ ਲੱਗਾ ਹੋਇਆ, ਬੰਬ ਚੱਲ ਰਹੇ ਨੇ, ਹਰ ਤਰ੍ਹਾਂ ਦਾ ਹਥਿਆਰ ਵਰਤਿਆ ਜਾ ਰਿਹਾ। ਤਾਂ ਜਿਵੇਂ ਹਰ ਮਸਲੇ ਦਾ ਹੱਲ ਗੋਲੀ ਨਹੀਂ ਹੁੰਦੀ, ਬੈਠ ਕੇ ਚਰਚਾ ਦੇ ਨਾਲ, ਵਿਚਾਰਾਂ ਦੇ ਨਾਲ ਵੀ ਗੱਲ ਕੀਤੀ ਜਾ ਸਕਦੀ। ਤਾਂ ਭਾਈ ਨਾਰਾਇਣ ਸਿੰਘ ਚੌੜੇ ਨੇ ਇਹ ਜਿਹੜਾ ਕਾਤਲਾਨਾ ਹਮਲਾ ਕੀਤਾ ਹੈ, ਤਾਂ ਨਾਰਾਇਣ ਸਿੰਘ ਚੌੜੇ ਵੱਲੋਂ ਕੀਤਾ ਗਿਆ ਇਹ ਕਾਤਲਾਨਾ ਹਮਲਾ ਕੀ ਵਾਜਬ ਹੈ? ਗੋਲੀ ਹੀ ਹੱਲ ਹੈ? ਬੈਠ ਕੇ ਮਸਲਾ ਹੋ ਸਕਦਾ? ਜਥੇਦਾਰ ਸਾਹਿਬ ਨੇ ਜਦੋਂ ਸਜ਼ਾਵਾ ਸੁਣਾ ਦਿੱਤੀ ਹੈ ਤਾਂ ਬਾਕੀ ਫਿਰ ਕੌਮ ਨੇ ਅਜੇ ਬਾਕੀ ਫੈਸਲਾ ਸੁਣਾਉਣਾ ਬਾਕੀ ਸੀ, ਤਾਂ ਇੰਨੀ ਕਾਹਲੀ, ਇੰਨੀ ਜਲਦਬਾਜ਼ੀ ਕਿਉਂ?
ਜੇਕਰ ਜਥੇਦਾਰ ਸਾਹਿਬਾਨ ਖੁਦ ਠੋਸ ਅਤੇ ਸਖਤ ਫੈਸਲਾ ਲੈ ਲੈਂਦੇ ਜਿਹਦੇ ਨਾਲ ਖਾਲਸਾ ਪੰਥ ਦੀਆਂ ਭਾਵਨਾਵਾਂ ਨੂੰ ਸੰਤੁਸ਼ਟੀ ਮਿਲਦੀ, ਤੇ ਫਿਰ ਸ਼ਾਇਦ ਇਹ ਜਿਹੜਾ ਵਾਕਾ ਆ ਉਹ ਨਾ ਵਾਪਰਦਾ।
ਹੂੰ
ਪਰ ਜਿਸ ਤਰੀਕੇ ਦੇ ਨਾਲ ਜਥੇਦਾਰਾਂ ਨੇ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਨਰਮਾਈ ਵਰਤੀ ਤੇ ਮਿੱਟੀ ਜਿਹੜੀ ਝਾੜਨ ਦਾ ਜਿਹੜਾ ਯਤਨ ਆ ਉਹ ਕੀਤਾ, ਇਹ ਸਿੱਖ ਸੰਗਤਾਂ ਨੂੰ, ਖਾਲਸਾ ਪੰਥ ਨੂੰ ਜਿਹੜਾ ਪ੍ਰਵਾਨ ਨਹੀਂ ਸੀ। ਸੋ ਪਹਿਲਾਂ ਹੀ ਲੱਗਦਾ ਸੀ ਕਿ ਇਸ ਤਰ੍ਹਾਂ ਦਾ ਜਿਹੜਾ ਕੋਈ ਕਾਰਾ ਆ ਉਹ ਵਾਪਰ ਸਕਦਾ ਆ, ਤੇ ਸੁਖਬੀਰ ਸਿੰਘ ਬਾਦਲ ਨੂੰ ਫਿਰ ਸਿੱਖ ਸੰਗਤਾਂ ਦੇ ਭਾਈ ਨਰਾਇਣ ਸਿੰਘ ਦੇ ਰੋਹ ਦਾ ਜਿਹੜਾ ਸ਼ਿਕਾਰ ਆ ਉਹ ਹੋਣਾ ਪਿਆ। ਤੇ ਜਿੱਥੋਂ ਤੱਕ ਗੱਲ ਆ ਕਿ ਗੋਲੀ ਹਰ ਮਸਲੇ ਦਾ ਹੱਲ ਨਹੀਂ ਹੁੰਦੀ, ਤੇ ਤੁਸੀਂ ਦੱਸੋ ਕਿ ਸੁਖਬੀਰ ਸਿੰਘ ਬਾਦਲ ਉਹਨੇ ਖੁਦ ਭਾਈ ਨਰਾਇਣ ਸਿੰਘ ਚੌੜਾ ਨੇ ਜਿਹੜਾ ਹਮਲਾ ਕੀਤਾ ਨਾ, ਉਹ ਕਿਉਂ ਕਰਨਾ ਪਿਆ? ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਖੁਦ ਕਈ ਸਿੰਘਾਂ ਨੂੰ ਜਿਹੜਾ ਸ਼ਹੀਦ ਉਹ ਕੀਤਾ ਸੀ, ਗੋਲੀਆਂ ਮਰਵਾਈਆਂ ਸੀ। ਭਾਈ ਜਸਪਾਲ ਸਿੰਘ ਚੌੜ ਸਿੱਧਵਾਂ, ਭਾਈ ਕ੍ਰਿਸ਼ਨ ਭਗਵਾਨ ਸਿੰਘ, ਭਾਈ ਗੁਰਜੀਤ ਸਿੰਘ ਸਰਾਵਾਂ ਨੂੰ, ਭਾਈ ਕਮਲਜੀਤ ਸਿੰਘ ਸੁਨਾਮ ਨੂੰ, ਭਾਈ ਦਰਸ਼ਨ ਸਿੰਘ ਲੋਹਾਰੇ ਵਰਗੇ ਅਨੇਕਾਂ ਸਿੱਖਾਂ ਨੂੰ ਜਿਹੜਾ ਸ਼ਹੀਦ ਆ ਉਹ ਸੁਖਬੀਰ ਸਿੰਘ ਬਾਦਲ ਨੇ ਕੀਤਾ ਸੀ। ਸੋ ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਨੇ ਕੀਤੇ, ਉਹੋ ਜਿਹਾ ਅੰਜਾਮ ਫਿਰ ਸੁਖਬੀਰ ਸਿੰਘ ਬਾਦਲ ਨੂੰ ਵੀ ਜਿਹੜਾ ਹੋਣੇ ਉਹ ਭੁਗਤਣਾ ਪੈਣਾ ਸੀ।
ਸੋ ਕਾਨੂੰਨ ਨਾਂ ਦੀ ਵੀ ਭਾਰਤ ਦੇ ਵਿੱਚ ਕੋਈ ਚੀਜ਼ ਹੈ?
ਜਦੋਂ ਕਾਨੂੰਨ ਵੀ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਨਾ ਦੇਵੇ, ਦੁਨਿਆਵੀ ਅਦਾਲਤਾਂ ਵੀ ਸਜ਼ਾ ਨਾ ਦੇਣ ਤੇ ਧਾਰਮਿਕ ਅਦਾਲਤ ਵੀ ਸਜ਼ਾ ਨਾ ਦੇਵੇ, ਫਿਰ ਸਿੱਖ ਕਿੱਧਰ ਨੂੰ ਜਾਣ? ਫਿਰ ਸਿੱਖਾਂ ਦੇ ਕੋਲ ਹੋਰ ਕੋਈ ਰਾਹ ਹੀ ਨਹੀਂ ਬਚਿਆ ਸੀ।
ਰਾਹ ਹੈਗਾ, ਰਾਹ ਹੈਗਾ।
ਦੁਨਿਆਵੀ ਅਦਾਲਤ ਨੇ ਵੀ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਨਹੀਂ ਦਿੱਤੀ।
ਨਹੀਂ ਰਣਜੀਤ ਸਿੰਘ ਜੀ, ਕੁੰਵਰ ਵਿਜੇ ਪ੍ਰਤਾਪ ਸਿੰਘ ਅੱਜ ਵੀ ਡਟਿਆ ਨਾ, ਉਹਨੇ ਕਹਿਤਾ ਕਿ ਮੈਂ ਕਿਹਾ ਸੀ ਕਿ ਇੱਕ ਕੇਸ ਤੇ ਦੁਨਿਆਵੀ ਅਦਾਲਤ 'ਚ ਹੈ, ਇੱਕ ਕੇਸ ਮੈਂ ਲਾਇਆ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ। ਤਾਂ ਇਹ ਜਿਹੜਾ ਫੈਸਲਾ ਹੁਣ ਜੋ ਹੁੰਦਾ ਪਿਆ, ਇਹ ਫਿਰ ਕਿਵੇਂ ਕਹੀਏ ਆਪਾਂ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ।
ਜਿਹੜਾ ਭਾਈ ਸਿੰਘ ਚੌੜੇ ਨੇ ਚੌੜੇ ਨੇ ਕਾਰਜ ਕੀਤਾ, ਇਹ ਗੁਰੂ ਗੋਬਿੰਦ ਸਿੰਘ ਦੀ ਅਦਾਲਤ ਦਾ ਹੀ ਜਿਹੜਾ ਆ ਉਹ ਫੈਸਲਾ ਸੀ, ਪਰ ਗੁਰੂ ਸਾਹਿਬ ਨੇ ਇਹਨੂੰ ਹਾਲੇ ਹੋਰ ਵੀ ਜਿਹੜਾ ਰੜਕ ਰੜਕ ਕੇ ਜਿਹੜਾ ਆ ਉਹ ਮਾਰਨਾ ਆ। ਇਹਨਾਂ ਦਾ ਹਾਲੇ ਹੋਰ ਜਿਹੜਾ ਜਲੂਸ ਹੈ ਸੁਖਬੀਰ ਸਿੰਘ ਬਾਦਲ ਹੋਣਾ ਦਾ ਨਿਕਲਣਾ ਆ।
ਇਹ ਤੁਹਾਡੇ ਵਿੱਚ ਹੈ। ਬਹੁਤ ਬਹੁਤ ਸ਼ੁਕਰੀਆ ਭਾਈ ਰਣਜੀਤ ਸਿੰਘ ਜੀ, ਇਹ ਤੁਹਾਡੇ ਵਿਚਾਰ ਨੇ, ਕਿਉਂਕਿ ਵਿਚਾਰ ਪ੍ਰਗਟਾਉਣ ਦੀ ਆਜ਼ਾਦੀ ਹੈ। ਸੋ ਇਹਦੇ ਨਾਲ ਹੀ ਲੈਣੇ ਤੁਹਾਡੇ ਤੋਂ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।